ਆਈਆਂ ਹੋਈਆਂ ਸੰਗਤਾਂ ਦੇ ਚਰਨਾਂ ਵਿੱਚ ਅਰਜ਼ ਕਰਾਂਗੇ ਤੇ ਨਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਵਚਨ ਜਿਹੜੇ ਨੇ ਉਹਨਾਂ ਨੂੰ ਸੁਣੋ ਤੇ ਸੁਣ ਕੇ ਮੰਨਣ ਦਾ ਯਤਨ ਕਰੋ। ਉਹ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਭਗਵਾਨ ਕ੍ਰਿਸ਼ਨ ਜੀ ਦੇ ਮਾਤਾ ਜੀ ਮਾਤਾ ਦੇਵਕੀ ਜੀ, ਜਿਨ੍ਹਾਂ ਨੇ ਜਨਮ ਦਿੱਤਾ ਔਰ ਉਹਨਾਂ ਦਾ ਨਾਮ ਗੁਰਬਾਣੀ ਵਿੱਚ ਆ ਗਿਆ, ਨਾਮਦੇਵ ਜੀ ਲਿਖਦੇ ਹਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਧੰਨ ਧੰਨ ਉਹ ਰਾਮ ਬੇਣ ਬਾਜੈ, ਮਦਰ ਮਦਰ ਧੁਨ ਅਨਹਤ ਗਾਜੈ, ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢਾ ਕਾਂਬਲੀ, ਧੰਨ ਧੰਨ ਤੂੰ ਮਾਤਾ ਦੇਵਕੀ, ਜਿਹ ਗ੍ਰਹਿ ਰਮਈਆ ਕਬਲਾਪਤੀ। ਉਹ ਜਿਸ ਮਾਂ ਨੇ ਜਨਮ ਦਿੱਤਾ ਉਹ ਮਾਤਾ ਧੰਨ ਸੀ, ਤੇ ਜਿਸ ਮਾਤਾ ਨੇ ਪਾਲਿਆ ਮਾਤਾ ਜਸ਼ੋਧਾ ਉਹ ਧੰਨ ਸੀ। ਔਰ ਦੋਵਾਂ ਮਾਵਾਂ ਦਾ ਨਾਮ ਸਤਿਗੁਰਾਂ ਨੇ ਗੁਰਬਾਣੀ ਵਿੱਚ ਲਿਖ ਦਿੱਤਾ ਹੈ। ਜਿੱਥੇ ਮਾਤਾ ਦੇਵਕੀ ਦਾ ਨਾਮ ਆਇਆ ਉੱਥੇ ਫੇਰ ਨਾਮ ਆਇਆ ਮਾਤਾ ਜਸ਼ੋਧਾ ਜੀ ਦਾ। ਵਾਹਿਗੁਰੂ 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 ਵਾਹਿ ਜੀਓ, ਕਵਲ ਨੈਣ ਮਧੁਰ ਬੈਣ ਕੋਟ ਸੈਣ ਸੰਗ ਸੋਭ, ਕਹਿਤ ਮਾਤ ਜਸੋਧ ਜਿਸੇ ਦਹੀ ਭਾਤ ਖਾਹੇ ਜੀਓ। ਉਹ ਮਾਤਾ ਜਸ਼ੋਧਾ ਜਿਹੜੇ ਪਿਆਰ ਦੇ ਨਾਲ ਉਹਨਾਂ ਨੂੰ ਦਹੀਂ ਤੇ ਭਾਤ ਖਵਾਲਦੇ ਸਨ। ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਦਲੀਪ ਸਿੰਘ ਜੀ ਦੇ ਮਾਤਾ ਜੀ, ਜਨਮ ਦੇਣ ਵਾਲੇ ਮਾਤਾ ਮਾਤਾ ਦਲੀਪ ਕੌਰ ਜੀ, ਔਰ ਉਹਨਾਂ ਦੀ ਝੋਲੀ ਵਿੱਚ, ਉਹਨਾਂ ਦੀ ਗੋਦੀ ਵਿੱਚ, ਜਿਨ੍ਹਾਂ ਦੀ ਗੋਦੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਛੋਟੀਆਂ ਬਹਾਰਾਂ ਨੂੰ ਤੱਕਿਆ, ਉਹ ਸਨ ਮਾਤਾ ਚੰਦ ਕੌਰ ਜੀ। ਇੱਕ ਵਾਰੀ ਸਾਰੇ ਗੱਜ ਕੇ ਆਖੋ ਧੰਨ ਮਾਤਾ ਚੰਦ ਕੌਰ ਜੀ।
ਧੰਨ ਮਾਤਾ ਚੰਦ ਕੌਰ।
ਔਰ ਮੈਂ ਫੇਰ ਅਰਜ਼ ਕਰਾਂ ਕਿ ਇਤਿਹਾਸ ਵਿੱਚ ਬੜੇ ਇਤਿਹਾਸ ਆਏ ਨੇ, ਪਰ ਇਹ ਇਤਿਹਾਸ ਜਿਹੜਾ ਕਾਰਨ ਬਣਿਆ ਸੰਸਾਰ ਦੇ ਉੱਤੇ ਜੋ ਵੀ ਪ੍ਰਾਣੀ ਆਇਆ ਦੇਹ ਕਰਕੇ ਉਹਨੇ ਚਲੇ ਜਾਣਾ, ਇੱਕ ਨਾ ਇੱਕ ਦਿਨ ਜਾਣਾ। ਵਕਤ ਪੈਦਾਇਸ਼ ਤੇਰੇ ਘਰ ਮੇ ਖੁਸ਼ੀ ਥੀ ਏਕ ਦਿਨ, ਆਹੋ ਯਾਰੀ ਫਿਰ ਜ਼ਮਾਨੇ ਮੇ ਮਚੇਗੀ ਏਕ ਦਿਨ, ਮੁਖ ਪੈ ਜਚਤਾ ਥਾ ਤੇਰੇ ਸ਼ਾਦੀ ਕਾ ਸੇਹਰਾ ਏਕ ਦਿਨ, ਕਫਨ ਕਾ ਪੱਲੂ ਤੇਰੇ ਚਿਹਰੇ ਪੇ ਹੋਗਾ ਏਕ ਦਿਨ, ਦੌਲਤੋਂ ਮੈਂ ਹਸ਼ਮਤ ਪੈ ਉਹ ਕਿਉਂ ਤੂੰ ਮਗਰੂਰ ਹੈ। ਕਹਿੰਦੇ ਨੇ ਦੌਲਤ ਨੂੰ ਪਾ ਕੇ, ਪਦਾਰਥਾਂ ਨੂੰ ਪਾ ਕੇ ਤੂੰ ਮਗਰੂਰ ਹੋਇਆ।
हाथ खाली जाएगा जहां से उठकर एक दिन, आज तुझ पर जान देते हैं हजारों मेहरबान, आग में तुझको जलाएंगे मेरी जान एक दिन। था सिकंदर को कभी दुनिया पे छाने का जुनून, क्या खबर थी मौत का होगा किवाला एक दिन। आज उनके महल में चारों तरफ है मकड़ियां, वो जिनके मिलने को तरसते थे फरिश्ते एक दिन। गुनगुना लो, चहचहा लो, ऐ गुलो ऐ बुलबुलो, वो पल का हंसना है तो फिर रोना पड़ेगा एक दिन। दिल तो दुनिया से हटाकर आत्मा में लीन कर, ओ तां के हो आनंद सागर मोक्ष तेरा एक दिन। ਇਸ ਕਰਕੇ ਸੰਸਾਰ ਤੇ ਜੋ ਵੀ ਆਇਆ ਉਹਨੇ ਜਾਣਾ, ਪਰ ਜਿਹੜਾ ਕਾਰਨ ਹੈ ਉਹ ਸਾਹਮਣੇ ਜਿਹੜਾ ਕਲੰਕ ਲੱਗ ਜਾਂਦਾ ਉਹ ਕਲੰਕ ਸਾਹਮਣੇ ਦਿਸਦਾ ਹੀ ਰਹਿੰਦਾ। ਹੱਥ ਤੇ ਸੱਟ ਲੱਗ ਜਾਂਦੀ ਹੈ, ਪੈਰ ਤੇ ਸੱਟ ਲੱਗ ਜਾਂਦੀ ਹੈ, ਕਿਸੇ ਤਰੀਕੇ ਨਾਲ ਸੱਟ ਲੱਗ ਜਾਂਦੀ ਹੈ। ਉਹ ਕਹਿੰਦੇ ਆਪਾਂ ਕਰਮਾਂ 'ਚ ਲਿਖੀ ਉਹ ਵੱਜ ਗਈ, ਪਰ ਆਪਾਂ ਨੂੰ ਦੱਸਣਾ ਪਏਗਾ ਕਿ ਇਹ ਸੱਟ ਇਸ ਤਰੀਕੇ ਨਾਲ ਲੱਗੀ ਸੀ, ਇਹਨੇ ਮਾਰੀ ਸੀ। ਇਸੇ ਕਰਕੇ ਮੈਂ ਅਰਜ਼ ਕਰ ਰਿਹਾ ਕਿ ਸੰਸਾਰ ਤੋਂ ਸਭ ਨੇ ਜਾਣਾ ਤੇ ਮਾਤਾ ਜੀ ਦਾ ਜਾਣਾ ਸੰਸਾਰ ਤੋਂ ਉਹ ਇੱਕ ਦਰਦਨਾਕ ਘਟਨਾ ਹੈ, ਪਰ ਉਹ ਕਾਰਨ ਜਿਹੜਾ ਉਹ ਨਹੀਂ ਲੁਕੇਗਾ, ਉਹ ਸਦਾ ਰਹੇਗਾ ਕਿ ਮਾਤਾ ਜੀ ਇਸ ਤਰੀਕੇ ਨਾਲ ਸੰਸਾਰ ਤੋਂ ਗਏ, ਇਸ ਤਰੀਕੇ ਨਾਲ ਉਹ ਪੰਥਕ ਏਕਤਾ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ। ਪੰਥਕ ਏਕਤਾ ਵਾਸਤੇ ਗੁਰਬਾਣੀ ਅਨੁਸਾਰ ਉਹ ਮਾਤਾ ਜੀ ਸਾਡੇ ਵੱਡੇ ਵਡੇਰੇ, ਇਤਿਹਾਸ ਤੁਸੀਂ ਸੁਣਿਆ ਕਿ ਜੰਗਲ ਬੀਆਬਾਨ ਦੇ ਵਿੱਚ ਪੰਜੇ ਪਾਂਡਵ ਫਿਰਦੇ ਸਨ ਤੇ ਇੱਕ ਪੰਛੀ ਮਿਲਿਆ ਤੇ ਉਹ ਪੰਜੇ ਭਰਾ ਜਿਹੜੇ ਵਾਰੀ-ਵਾਰੀ ਪਾਣੀ ਪੀਣ ਦੇਣ ਜਾਂਦੇ ਸਨ, ਉਹ ਚਾਰੇ ਭਰਾ ਜਿਹੜੇ ਨੇ ਉਹ ਪਾਣੀ ਪੀ ਕੇ ਮਰ ਗਏ ਤੇ ਉਹ ਪੰਛੀ ਵਾਰੀ-ਵਾਰੀ ਸਾਰਿਆਂ ਨੂੰ ਕਹਿੰਦਾ ਪਾਣੀ ਨਾ ਪੀਓ, ਇਹ ਪਾਣੀ ਜ਼ਹਿਰ ਹੈ। ਚਾਰਾਂ ਭਰਾਵਾਂ ਨੇ ਪਰਵਾਹ ਨਹੀਂ ਕੀਤੀ, ਪੀ ਲਿਆ। ਜਦੋਂ ਯੁਧਿਸ਼ਠਰ ਜੀ ਗਏ ਤੇ ਉਹਨੇ ਆਖਿਆ ਪਾਣੀ ਨਹੀਂ ਪੀਣਾ, ਪਹਿਲਾਂ ਇਹ ਵੇਖਣਾ ਕਿ ਮੇਰੇ ਭਰਾ ਮਰੇ ਕਿਵੇਂ। ਉਹ ਪੰਛੀ ਦੀ ਆਵਾਜ਼ ਆਈ ਹੈ, ਉਸ ਪੰਛੀ ਦੀ ਆਵਾਜ਼ ਆਈ ਹੈ, ਕਹਿਣ ਲੱਗੇ ਉਹ ਪਾਣੀ ਨਾ ਪੀਵੀਂ, ਮੇਰੀਆਂ ਚਾਰ ਗੱਲਾਂ ਦਾ ਉੱਤਰ ਦੇ। ਤੇ ਉਸ ਵੇਲੇ ਫਿਰ ਉਹਨਾਂ ਆਖਿਆ ਦੱਸ। ਉਹ ਪੰਛੀ ਨੇ ਆਖਿਆ ਉਹ ਭਲਾ ਕਿਸੀ ਕੋ ਕਹਤ ਹੈ ਜੀਵਨ ਕੌਣ ਸੁਭਾਏ, ਜਗ ਮੈਂ ਸੁਖੀਆ ਕੌਣ ਹੈ ਅਚਰਜ ਕੌਣ ਕਹਾਏ। ਭਲਾ ਕੌਣ ਹੈ, ਜੀਵਨ ਕਿਸ ਦਾ, ਉਹ ਸੁਖੀ ਕੌਣ ਹੈ ਤੇ ਅਚਰਜ ਕਿਹੜੀ ਗੱਲ ਹੈ। ਉਹ ਕਿਸੇ ਨੇ ਕੋਈ ਉੱਤਰ ਨਹੀਂ ਸੀ ਦਿੱਤਾ। ਤੇ ਰਾਜਾ ਯੁਧਿਸ਼ਠਰ ਨੇ ਆਖਿਆ ਕਿ ਕਹਿੰਦੇ ਨੇ ਤੀਰਥ ਯਾਤਰੀ ਸਤਸੰਗੀ ਉਹ ਭਲਾ ਤਿਸੀ ਕੋ ਜਾਣ, ਖਟ ਕਰਮ ਨਿਜ ਦਿਨਤਾ ਤੇ ਸੁਣਤਾ ਵੇਦ ਪੁਰਾਣ। ਕਹਿੰਦੇ ਨੇ ਜਿਹੜਾ ਤੀਰਥ ਯਾਤਰੀ ਹੈ, ਜਿਹੜੀ ਸੰਗਤ ਵਿੱਚ ਤੁਸੀਂ ਬੈਠੇ ਹੋ, ਉਹ ਆਦਮੀ ਭਲਾ ਹੈ। ਕਹਿੰਦੇ ਨੇ ਫਿਰ ਜੀਵਨ ਕੌਣ ਸੁਭਾਏ, ਜੀਵਨ ਕਿਹਦਾ? ਉਹ ਕਹਿੰਦੇ ਨੇ ਜੀਵਨ ਜਾਨੋ ਤਿਸੀ ਕਾ, ਦਇਆਵਾਨ ਜੋ ਹੋਏ ਉਹ ਦੇਣਾ ਨਾਹੀ ਕਿਸੀ ਕਾ ਤੇ ਵਿਘਨ ਨਾ ਲਾਗੈ ਕੋਏ। ਦੂਸਰੀ ਗੱਲ ਦਾ ਉੱਤਰ ਦੇਤਾ, ਕਹਿੰਦੇ ਨੇ ਜਗ ਮੇ ਸੁਖੀਆ ਕੌਣ ਹੈ, ਸੁਖੀ ਕੌਣ ਹੈ? ਉਹ ਕਹਿੰਦੇ ਨੇ ਸੋ ਸੁਖੀਆ ਸੰਸਾਰ ਮੈਂ ਜੋ ਸਿਮਰੈ ਹਰਿ ਨਾਮ, ਤੇ ਸੋਭਾ ਪਾਵੈ ਜਗਤ ਵਿੱਚ ਹਰ ਦਰਗਾਹ ਪ੍ਰਵਾਨ। ਉਹ ਸੰਸਾਰ ਵਿੱਚ ਸੋਭਾ ਪਾਉਂਦਾ ਤੇ ਦਰਗਾਹ ਵਿੱਚ ਪ੍ਰਵਾਨ ਹੁੰਦਾ। ਉਹ ਕਹਿੰਦੇ ਨੇ ਹੁਣ ਅਚਰਜ ਗੱਲ ਵੀ ਦੱਸ ਦਿਓ। ਕਹਿੰਦੇ ਨੇ ਜਿਨੀ ਮਰਨ ਵਿਸਾਰਿਆ ਜੋ ਕਰਤੇ ਅਭਿਮਾਨ, ਤੇ ਧਰਮ ਕਹੇ ਸੁਣ ਪੰਖੀਆ ਅਚਰਜ ਇਹੀ ਬਖਿਆਨ। ਕਹਿੰਦੇ ਨੇ ਅਚਰਜ ਉਹੀ ਹੈ ਜਿਹੜੀ ਮੌਤ ਨੂੰ ਅਸੀਂ ਭੁਲਾ ਦਿੱਤਾ। ਖਾਣਾ ਪੀਣਾ ਹੱਸਣਾ ਸੌਣਾ ਉਹ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖਵਾਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਇਹ ਚਾਰਾਂ ਗੱਲਾਂ ਦਾ ਉੱਤਰ ਦੇ ਦਿੱਤਾ ਤੇ ਪੰਛੀ ਉੱਡਣ ਲੱਗਿਆ। ਤੇ ਉਸ ਵੇਲੇ ਰਾਜਾ ਯੁਧਿਸ਼ਠਰ ਨੇ ਆਖਿਆ, ਤੁਸੀਂ ਆਖਿਆ ਸੀ ਤੁਹਾਡੇ ਭਰਾ ਜਿਉਂਦੇ ਹੋ ਜਾਣਗੇ, ਹੁਣ ਭਰਾਵਾਂ ਨੂੰ ਜਿਉਂਦਿਆਂ ਕਰੋ, ਤੇ ਕਿਉਂ ਇਹ ਪਾਣੀ ਜਿਹੜਾ ਜ਼ਹਿਰ ਬਣਿਆ ਹੋਇਆ? ਉਸ ਵੇਲੇ ਪੰਛੀ ਨੇ ਆਖਿਆ ਕਿ ਕਹਿੰਦੇ ਨੇ ਚਰਨ ਧੋਏ ਜਲ ਮੇ ਧਰੋ, ਉਹ ਸੁਨੋ ਭੂਪਤ ਰਾਏ, ਬਹੁਰੀ ਇਸੀ ਕੇ ਮੁਖ ਮੈਂ ਇਹੀ ਕੀਜੈ ਪਾਏ। ਇਹ ਰਾਜਾ ਯੁਧਿਸ਼ਠਰ ਆਪਣੇ ਚਰਨ ਜਿਹੜੇ ਨੇ ਇਸ ਪਾਣੀ ਵਿੱਚ ਧੋ, ਇਹ ਪਾਣੀ ਪਵਿੱਤਰ ਹੋ ਜਾਏਗਾ, ਅੰਮ੍ਰਿਤ ਬਣ ਜਾਏਗਾ। ਇਹੀ ਪਾਣੀ ਜਿਹੜਾ ਆਪਣੇ ਚਾਰੇ ਭਰਾਵਾਂ ਦੇ ਮੂੰਹ ਵਿੱਚ ਪਾ ਦੇ ਤੇ ਪਾਣੀ ਜਿਹੜੇ ਇਹ ਤੇਰੇ ਭਰਾ ਜਿਹੜੇ ਜੀਵਤ ਹੋ ਜਾਣਗੇ। ਸਾਧ ਸੰਗਤ ਜੀ, ਕਹਿੰਦੇ ਨੇ ਚਰਨ ਧੋਏ ਨਿਰਪ ਕੁੰਡ ਮੇ ਪਾਏ ਤੇ ਚਾਰੋਂ ਜੀਵਤ ਚਰਨੀ ਲਾਏ। ਉਹ ਪਾਣੀ ਜਿਹੜਾ ਪਵਿੱਤਰ ਹੋ ਗਿਆ। ਤੇ ਜਦੋਂ ਪੰਛੀ ਉੱਡਣ ਲੱਗਾ ਨਾ, ਕਹਿਣ ਲੱਗੇ ਮਹਾਰਾਜ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ? ਤੇ ਫਿਰ ਉਹ ਪੰਛੀ ਕਹਿਣ ਲੱਗਾ, ਉਹ ਰਾਜਾ ਮੈਂ ਕੋਈ ਹੋਰ ਨਹੀਂ, ਮੈਂ ਕੌਣ ਆ? ਮੈਂ ਤੁਹਾਡਾ ਵੱਡਾ ਵਡੇਰਾ ਵਾਂ। ਤੁਹਾਡੀ ਸੋਭਾ ਜਿਹੜੀ ਹੈ ਨਾ ਉਹ ਦਰਗਾਹ ਦੇ ਵਿੱਚ ਹੋ ਰਹੀ ਹੈ ਕਿ ਰਾਜਾ ਯੁਧਿਸ਼ਠਰ ਜਿਹੜਾ ਉਹ ਧਰਮ ਪੁੱਤਰ ਹੈ, ਉਹ ਧਰਮ ਦੇ ਕੰਮ ਕਰਦਾ, ਸੇਵਾ ਕਰਦਾ, ਨੇਕੀ ਕਰਦਾ, ਧਰਮ ਦਾ ਰਾਜ ਕਰਦਾ ਔਰ ਸੱਚ ਵਾਸਤੇ ਬਨਵਾਸ ਜਿਹੜਾ ਉਹ ਕੱਟ ਰਹੇ ਨੇ। ਤੇ ਮੈਂ ਆਪਣੀਆਂ ਅੱਖਾਂ ਨਾਲ ਵੇਖਣ ਆਇਆ ਕਿ ਮੇਰੇ ਪੁੱਤਰ ਪੋਤਰੇ ਇਹੋ ਜਿਹੇ ਨੇ। ਮੈਂ ਅੱਖਾਂ ਨਾਲ ਵੇਖਣ ਵਾਸਤੇ ਆਇਆ ਤੇ ਮੈਂ ਅੱਖਾਂ ਨਾਲ ਵੇਖ ਲਿਆ। ਉਹ ਜਿਹੜਾ ਤੁਸੀਂ ਕਰਮ ਕਰੀ ਜਾ ਰਹੇ ਹੋ ਕਰੀ ਜਾਓ, ਕਿਤੇ ਹੰਕਾਰ ਵਿੱਚ ਨਾ ਆ ਜਿਓ। ਉਹ ਸਾਧ ਸੰਗਤ ਜੀ, ਅੱਜ ਮਾਤਾ ਜੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਵੇਖ ਰਹੇ ਨੇ ਕਿ ਅਸੀਂ ਤਾਂ ਚਲੇ ਗਏ ਆ, ਉਹ ਵੇਖੀਏ ਸਾਡੇ ਪੁੱਤਰ ਪੋਤਰੇ ਜਿਹੜੇ ਨੇ ਉਹ ਵੀ ਸਾਨੂੰ ਯਾਦ ਕਰਦਾ ਕਿ ਨਹੀਂ ਕੋਈ ਪਿਆ।
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਇਸ ਕਰਕੇ ਉਹ ਸਰੀਰ ਕਰਕੇ ਤੇ ਆਪਾਂ ਚਲੇ ਜਾਣਾ। ਨਾ ਉਹ ਮਰਹਨ ਠਾਗੇ ਜਾਹੇ, ਉਹ ਜਿਨ ਕੈ ਰਾਮ ਵਸੈ, ਰਾਮ ਵਸੈ ਮਨ ਮਾਹੇ। ਨਾ ਉਹ ਮਰਨ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ।
ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ। ਨਾਉ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ।